84 ਵੇਲੇ ਦਾ ਸਮਾਂ, ਅਕਾਲ ਤਖ਼ਤ ਸਾਹਿਬ ਤੇ ਜਦੋਂ ਹਮਲਾ ਹੋਇਆ, ਤੋਪਾਂ ਨਾਲ ਅਕਾਲ ਤਖ਼ਤ ਸਾਹਿਬ ਤੇ ਹਮਲਾ ਕੀਤਾ ਗਿਆ, ਗੋਲਾਬਾਰੀ ਬੜੀਆਂ ਤਾੜ ਤਾੜ ਉਸ ਸਮੇਂ ਦੀਆਂ ਪਾਤਰਾਤ ਉਹਨਾਂ ਦੀਆਂ ਪਾਵਰਾਂ ਸਰਕਾਰਾਂ ਦੀਆਂ ਨੇ ਬੜਾ ਜ਼ੋਰ ਲਾਇਆ ਤਖਤਾਂ ਨੂੰ ਢਾਉਣ ਦਾ। ਪਰ ਅੱਜ ਕਈ ਵੀਡੀਓ ਆਡੀਓ ਸੁਣਦੇ ਆ ਨਾ, ਕਿਤਾਬਾਂ ਪੜ੍ਹਦੇ ਆ ਉਸ ਸਮਿਆਂ ਦਾ ਜਿਨ੍ਹਾਂ ਨੇ ਬਲੂ ਸਟਾਰ ਆਪਰੇਸ਼ਨ ਕਰਵਾਇਆ ਕੀਤਾ, ਉਹ ਕਹਿੰਦੇ ਇੰਦਰਾ ਗਾਂਧੀ ਨੇ ਇਹ ਕਰਵਾ ਤਾਂ ਦਿੱਤਾ, ਪਰ ਉਹਨੇ ਕਈ ਗੱਲਾਂ ਸਾਂਝੀਆਂ ਕੀਤੀਆਂ ਕਰਾਉਣ ਤੋਂ ਬਾਅਦ ਵੀ ਜਦ ਮੈਂ ਰਾਤ ਨੂੰ ਸੌਂਦੀ ਆ ਨਾ ਤੇ ਮੈਨੂੰ ਨੀਲੇ ਚੋਲਿਆਂ ਵਾਲੀਆਂ ਰੂਹਾਂ ਸੌਣ ਨਹੀਂ ਦਿੰਦੀਆਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਉਹ ਕਿਹੜੀਆਂ ਰੂਹਾਂ ਸੀ? ਉਹ ਸਿੰਘਾਂ ਸ਼ਹੀਦਾਂ ਦੇ ਪਹਿਰੇ ਸੀ। ਅੱਜ ਵੀ ਜਿਹੜੇ ਤਤਬਰ ਤਤਬਰ ਸਾਹਿਬਜ਼ਾਦੇ ਧੰਨ ਬਾਬਾ ਜੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ ਜੀ, ਸਾਡੀ ਕੌਮ ਦੇ ਮਹਾਨ ਸਭ ਤੋਂ ਛੋਟੀ ਉਮਰ ਦੇ ਸ਼ਹੀਦ, ਅਮਰ ਸ਼ਹੀਦ ਧੰਨ ਬਾਬਾ ਦੀਪ ਸਿੰਘ ਜੀ, ਅੱਜ ਵੀ ਐਸੇ ਸ਼ਹੀਦਾਂ ਦੇ ਪਹਿਰੇ ਉਹ ਤਖਤਾਂ ਤੇ ਲੱਗੇ ਹੋਏ ਨੇ।
ਫਤਿਹ ਸਿੰਘ
ਕਦੇ ਮਹਿਸੂਸ ਤਾਂ ਕਰੋ ਜਾ ਕੇ। ਅਸੀਂ, ਮੈਨੂੰ ਮਾਫੀ ਦਿਓ, ਬਚਨ ਮੈਂ ਕਹਿਣਾ ਨਹੀਂ ਚਾਹੁੰਦਾ, ਸਾਡੇ ਤਾਂ ਸੂਟਾਂ ਦੀਆਂ ਪ੍ਰੈਸਾਂ ਹੀ ਨਹੀਂ ਮੁੱਕਦੀਆਂ, ਸਾਡੇ ਤਾਂ ਟਸ਼ਨ ਹੀ ਨਹੀਂ ਮੁੱਕਦੇ। ਅਸੀਂ ਗੁਰੂ ਰਾਮਦਾਸ ਦਰਬਾਰ ਤੇ ਲੈਣ ਥੋੜੀ ਜਾਂਦੇ ਹਾਂ, ਅਸੀਂ ਤਾਂ ਛੁੱਟੀਆਂ ਕੱਟਣ ਜਾਂਦੇ ਹਾਂ, ਘੁੰਮਣ ਜਾਂਦੇ ਹਾਂ। ਕਿਤੇ ਘੁੰਮਣ ਦਾ ਪ੍ਰੋਗਰਾਮ ਬਣਾ ਲਓ, ਪਤਾ ਮੂੰਹ ਚੋਂ ਕੀ ਨਿਕਲਦਾ, ਚਲੋ ਅੰਮ੍ਰਿਤਸਰ ਚੱਲੀਏ। ਕਿਸੇ ਦੇ ਪਰਿਵਾਰ ਦੇ ਮੁਖ ਚੋਂ ਇਹ ਬਚਨ ਨਿਕਲਿਆ ਹੋਵੇ, ਘਰ 'ਚ ਕੋਈ ਦੁੱਖ ਆ ਰਿਹਾ, ਕੋਈ ਕਸ਼ਟ ਆ ਰਿਹਾ ਸਰੀਰ ਤੇ, ਚਲੋ ਗੁਰੂ ਰਾਮਦਾਸ ਦੇ ਦਰਬਾਰ ਤੇ ਜਾ ਕੇ ਸੇਵਾ ਕਰਕੇ ਆਈਏ। ਕੋਈ ਹੈ ਪਰਿਵਾਰ 'ਚ ਐਸਾ ਜਿਹੜਾ ਆਖੇ ਅੱਜ ਬੱਚਿਆਂ ਨੂੰ ਛੁੱਟੀਆਂ ਨੇ, 4-5 ਛੁੱਟੀਆਂ ਨੇ, ਸਾਰਾ ਪਰਿਵਾਰ ਬਾਣੀ ਪੜ੍ਹਦਾ, ਅਸੀਂ ਚੜ੍ਹਦੀ ਕਲਾ 'ਚ ਰਹਿੰਦੇ ਹਾਂ, ਚਲੋ ਗੁਰੂ ਰਾਮਦਾਸ ਦੇ ਦਰਬਾਰ ਤੇ ਮਹਾਰਾਜ ਦਾ ਧੰਨਵਾਦ ਕਰਕੇ ਆਈਏ, ਸੇਵਾ ਕਰਕੇ ਆਈਏ। ਅਸੀਂ ਤਾਂ ਛੁੱਟੀਆਂ ਮਨਾਉਣ ਜਾਂਦੇ ਹਾਂ, ਪਿਕਨਿਕਾਂ ਮਨਾਉਣ ਜਾਂਦੇ ਹਾਂ। ਬੇਨਤੀ ਹੈ, ਜਿਹੋ ਜਿਹੀ ਭਾਵਨਾ ਲੈ ਕੇ ਜਾਓਗੇ ਉਹੋ ਜਿਹਾ ਹੀ ਫਲ ਸਾਡੀ ਝੋਲੀ 'ਚ ਮਿਲਣਾ ਹੈ। ਆਖੋ ਸਤਨਾਮ ਉਹੋ ਜਿਹਾ।
ਸ੍ਰੀ ਵਾਹਿਗੁਰੂ ਜੀ।
ਕੋਈ ਮੰਗਤਾ, ਕੋਈ ਮੰਗਣ ਵਾਲਾ ਸਾਡੇ ਘਰ ਦੇ ਬਾਹਰ ਕੱਪੜੇ ਪ੍ਰੈਸ ਕਰਕੇ, ਪੈਂਟ ਕੋਟ ਪਾ ਕੇ, ਟੌਰ ਕੱਢ ਕੇ ਕਵੇ ਜੀ ਮੈਨੂੰ ਦਾਨ ਦਵੋ, ਤੇ ਤੁਸੀਂ ਦਓਗੇ ਆਟਾ ਇੱਕ ਕੌਲੀ ਉਹਨੂੰ? ਅਸੀਂ ਕਦੇ ਨਹੀਂ ਦਿੰਦੇ। ਰੱਜਿਆ ਪੁੱਜਿਆ ਸਾਰਾ ਕੁਝ ਹੈ, ਕੀ ਲੈਣ ਹੋਇਆ? ਮੰਗਣ ਵਾਲਿਆਂ ਕੋਲੋਂ ਸਿੱਖ ਲਓ ਵੀ ਮੰਗਣਾ ਕਿੱਦਾਂ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਭਗਤ ਨਾਮਦੇਵ ਨੇ 72 ਗੁਰੂ ਐਵੇਂ ਨਹੀਂ ਧਾਰੇ ਸੀ। ਉੜਦੇ ਪੰਛੀ ਨੂੰ ਵੀ ਉਹਨੇ ਗੁਰੂ ਧਾਰ ਲਿਆ ਵੀ ਤੈਨੂੰ ਉੱਡਣ ਦੀ ਜਾਚ ਕਿੱਦਾਂ ਆਈ। ਬਸ ਜਾਚ ਆ ਜੇ, ਮੰਗਣ ਦਾ ਤਰੀਕਾ ਆ ਜੇ। ਗੁਰੂ ਰਾਮਦਾਸ ਦੇ ਦਰਬਾਰ 'ਚ ਸਾਦਗੀ 'ਚ ਜਾਣਾ ਕਿੱਦਾਂ, ਸਾਦੇ ਹੋ ਕੇ ਕਿੱਦਾਂ ਜਾਣਾ ਹੈ? ਘਰੋਂ ਪਹਿਲਾਂ 5 ਦਿਨ ਨਿਤਨੇਮ ਸ਼ੁਰੂ ਕਰ ਲਓ, ਸੁਖਮਨੀ ਸਾਹਿਬ ਸ਼ੁਰੂ ਕਰ ਲਓ, ਫਿਰ ਬੱਚਿਆਂ ਨੂੰ ਆਖ ਲਓ ਬਸ ਬਾਹਰਲਾ ਨਹੀਂ ਕੁਝ ਖਾਣਾ। ਗੁਰੂ ਰਾਮਦਾਸ ਦੇ ਦਰਬਾਰ ਤੇ ਜਿੰਨੇ ਘੰਟੇ ਸੇਵਾ ਹੋ ਸਕੇ ਲੰਗਰ 'ਚ ਝਾੜੂ ਦੀ, ਜੋੜਿਆਂ ਦੀ, ਪਰਕਰਮਾਂ ਦੀ ਸੇਵਾ ਕਰਕੇ ਗੁਰੂ ਰਾਮਦਾਸ ਦੇ ਲੰਗਰਾਂ 'ਚੋਂ ਪ੍ਰਸ਼ਾਦਾ ਛਕ ਕੇ ਤੇ ਬਾਣੀ ਜਿੰਨੀ ਪੜ੍ਹ ਹੁੰਦੀ ਹੈ ਓਨੀ ਪੜ੍ਹੋ ਮੰਜੀ ਸਾਹਿਬ ਹਾਲ 'ਚ ਬਹਿ ਕੇ। ਬਸ ਇਹ ਲਾਹਾ ਲੈਣ ਵਾਲਾ ਹੈ ਜੇ ਗੁਰੂ ਰਾਮਦਾਸ ਦੇ ਦਰਬਾਰ ਤੇ ਜਾਣਾ ਹੈ। ਛੁੱਟੀਆਂ ਕੱਟਣ ਨਾ ਜਾਇਆ ਕਰੋ, ਛੁੱਟੀਆਂ ਨਾਲ ਨਹੀਂ ਉਹਨੇ ਮਿਲਣੀ, ਬਖਸ਼ਿਸ਼ਾਂ ਨਹੀਂ ਮਿਲਣੀਆਂ। ਜੀ ਬੱਚਿਆਂ ਨੂੰ ਗੁੜ੍ਹਤੀ ਦੇਣੀਆਂ ਨੇ ਨਾ, ਬੱਚਿਆਂ ਨੂੰ ਸਿੱਖੀ ਨਾਲ ਜੋੜਨਾ ਹੈ, ਬਸ ਫਿਰ ਆਹ ਰਾਹ ਅਪਣਾਉਣਾ ਪੈਣਾ। ਜਿਨ੍ਹਾਂ ਜਿਨ੍ਹਾਂ ਨੇ ਉਹ ਤਖਤਾਂ ਨਾਲ ਮੱਥੇ ਲਾਏ ਨੇ ਉਹਨਾਂ ਦਾ ਰਿਹਾ ਹੀ ਕੁਛ ਨਹੀਂ, ਤੇ ਜਿਨ੍ਹਾਂ ਜਿਨ੍ਹਾਂ ਨੇ ਉਹ ਤਖਤਾਂ ਤੇ ਜਾ ਕੇ ਝੋਲੀਆਂ ਅੱਡੀਆਂ ਨੇ, ਭਾਵਨਾ ਰੱਖੀ ਹੈ, ਸ਼ਰਧਾ ਰੱਖੀ ਹੈ, ਤੇ ਪਿਆਰਿਓ ਦੁਨੀਆ ਅੱਜ ਵੀ ਉਹਨਾਂ ਦਾ ਜਸ ਗਾਉਂਦੀ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਅੱਜ ਵੀ ਦੁਨੀਆ ਉਹਨਾਂ ਦਾ ਜਸ ਗਾਉਂਦੀ। ਸਿੱਖ ਦਾ ਧੜਕਣ, ਸਿੱਖ ਦਾ ਮੇਨ ਹਾਰਟ ਗੁਰੂ ਰਾਮਦਾਸ ਦਾ ਦਰਬਾਰ ਹੈ, ਅੰਮ੍ਰਿਤਸਰ ਹੈ, ਅੰਮ੍ਰਿਤਸਰ ਦਾ ਸਰੋਵਰ ਹੈ। ਅੱਜ ਵੀ ਜਿੱਥੇ ਕੋਹੜੀਆਂ ਦਾ ਕੋਹੜ ਠੀਕ ਹੁੰਦਾ ਹੈ। ਇੱਕ ਮੈਂ ਬੇਨਤੀ ਕਰਾਂ, ਸਿੱਖ ਦੀ ਸ਼ਰਧਾ 'ਚ ਕਮੀ ਨਾ ਆਵੇ, ਆਪਣੀ ਸ਼ਰਧਾ ਨੂੰ ਉਸੇ ਤਰ੍ਹਾਂ ਚੜ੍ਹਦੀ ਕਲਾ 'ਚ ਰੱਖਿਆ ਕਰੋ, ਸ਼ਰਧਾ ਨੂੰ ਨਾ ਘਾਸ ਲਾਇਆ ਕਰੋ, ਸ਼ਰਧਾ 'ਚ ਨਾ ਕਮੀ ਆਉਣ ਦਿਆ ਕਰੋ। ਸਰੋਵਰਾਂ ਤੇ, ਮਹਾਰਾਜ ਦੇ ਗੁਰੂ ਤੀਰਥਾਂ ਤੇ ਬੋਲਣ ਵਾਲੇ ਬੜੇ ਨੇ, ਪਰ ਮੈਂ ਬੇਨਤੀ ਕਰਾਂ ਤੁਹਾਡੀ ਭਾਵਨਾ, ਤੁਹਾਡੀ ਸ਼ਰਧਾ ਪੱਕੀ ਹੋਵੇ ਗੁਰੂ ਰਾਮਦਾਸ ਤੇ। ਬਸ ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ।
ਪਾਪ ਕਮਾਤੇ।
ਜਿਨ੍ਹਾਂ ਜਿਨ੍ਹਾਂ ਨੇ ਗੁਰੂ ਰਾਮਦਾਸ ਦੇ ਸਰੋਵਰ ਤੇ ਇਸ਼ਨਾਨ ਕੀਤਾ ਹੈ, ਗੁਰੂ ਰਾਮਦਾਸ ਦਾ ਸਿਮਰਨ ਕਰਕੇ ਉਹਨਾਂ ਦੇ ਰੋਗ ਅੱਜ ਵੀ ਦੂਰ ਹੁੰਦੇ ਨੇ। ਗੁਰ ਸਤਿਗੁਰ ਕਾ ਜੋ ਸਿੱਖ ਅਖਾਵੈ ਸੋ ਭਲਕੇ ਉਠ ਹਰ ਉਦਮ ਕਰੇ ਪਰ ਕਲ ਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੇ।
ਨਾਮ ਧਿਆਵੈ, ਅੰਮ੍ਰਿਤ ਸਰ ਨਾਵੈ।
ਜਿਨ੍ਹਾਂ ਜਿਨ੍ਹਾਂ ਨੇ ਭਾਵਨਾ ਰੱਖੀ ਹੈ, ਜਿਨ੍ਹਾਂ ਜਿਨ੍ਹਾਂ ਨੇ ਗੁਰੂ ਤੇ ਸ਼ਰਧਾ ਰੱਖੀ ਹੈ, ਉਹਨਾਂ ਦੇ ਬੇੜੇ ਸਦਾ ਹੀ ਪਾਰ ਰਹਿੰਦੇ ਨੇ। ਗੁਰੂ ਬਾਬਾ ਜੀ ਦੀ ਬਾਣੀ ਕਹਿੰਦੀ ਹੈ ਨਾ।